ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮਹਾਨ ਪਵਿੱਤਰ ਦਿਹਾੜਾ sri akal takhat sahib ਜੀ ਦਾ ਸਿਰਜਣਾ ਦਿਵਸ, ਜਿਹੜਾ ਸਮੁੱਚੇ ਸੰਸਾਰ ਵਿੱਚ ਸਿੱਖ ਸੰਗਤਾਂ ਮਨਾ ਰਹੀਆਂ। ਸੰਖੇਪ ਵਿਚਾਰ ਆਪਾਂ ਉਹਦੇ ਤੇ ਕਰ ਰਹੇ ਹਾਂ ਕਿ ਅਕਾਲ ਤਖ਼ਤ ਸਾਹਿਬ ਦੀ ਸਿਰਜਣਾ ਕਰਨ ਦੀ ਲੋੜ ਕਿਉਂ ਪਈ, ਕਦੋਂ ਹੋਈ, ਕਿਵੇਂ ਕੀਤੀ। ਜਦੋਂ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸੋਲਾਂ ਸੌ ਛੇ ਵਿੱਚ ਸ਼ਹਾਦਤ ਦਿੰਦੇ ਨੇ, ਸਮੇਂ ਦੀਆਂ ਮੁਗਲ ਸਰਕਾਰਾਂ ਨੇ ਬੜੇ ਤਸੀਹੇ ਦੇ ਦੇ ਕੇ ਸਤਿਗੁਰਾਂ ਨੂੰ ਸ਼ਹੀਦ ਕੀਤਾ, ਜ਼ਬਰ ਤੇ ਜ਼ੁਲਮ ਢਾਇਆ ਉਹਨਾਂ ਨੇ, ਸੱਚ ਤੇ ਹੱਕ ਦੀ ਆਵਾਜ਼ ਨੂੰ ਦਬਾਇਆ, ਕਿਉਂਕਿ ਸਿੱਖੀ ਦਾ ਪ੍ਰਚਾਰ ਬਹੁਤ ਜ਼ਿਆਦਾ ਪ੍ਰਸਾਰ ਹੋ ਚੁੱਕਿਆ ਸੀ। ਸਿੱਖਾਂ ਦੀ ਇੱਕ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਨ ਵਾਸਤੇ ਇਹ ਤਸੀਹੇ ਦਿੱਤੇ ਗਏ ਸਤਿਗੁਰਾਂ ਨੂੰ। ਤੇ ਇਸ ਕਰਕੇ ਫਿਰ ਉਸ ਸਮੇਂ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜਾਣ ਤੋਂ ਪਹਿਲਾਂ ਜਿਹੜੀ ਗੁਰਤਾ ਗੱਦੀ ਦੀ ਰਸਮ ਹੈ, ਉਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਅਦਾ ਕੀਤੀ, ਉਹਨਾਂ ਨੇ ਸੌਂਪ ਦਿੱਤੀ ਗੁਰਗੱਦੀ। ਤੇ ਉਸ ਸਮੇਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਉਮਰ ਜਿਹੜੀ ਹੈ ਕੇਵਲ ਗਿਆਰਾਂ ਸਾਲ ਸੀ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਇਹ ਸਾਰੀਆਂ ਰਸਮਾਂ ਹੋਈਆਂ, ਅੰਤਿਮ ਰਸਮਾਂ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ, ਤੇ ਦਸਤਾਰ ਦਾ ਜਦੋਂ ਸਮਾਂ ਆਇਆ ਦੇਣ ਦਾ, ਤੇ ਉਦੋਂ ਬਹੁਤ ਪਿਆਰ ਵਾਲੀਆਂ ਸੰਗਤਾਂ ਸੇਲੀ ਤੇ ਟੋਪੀ ਦੀ ਉਦੋਂ ਮਰਿਆਦਾ ਚੱਲਦੀ ਸੀ, ਸੰਗਤਾਂ ਲੈ ਕੇ ਆਈਆਂ, ਹਾਜ਼ਰ ਹੋਈਆਂ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿਹਾ ਵੀ ਸਾਨੂੰ ਇਹ ਨਹੀਂ ਚਾਹੀਦੀ, ਸਾਨੂੰ ਦਸਤਾਰ ਚਾਹੀਦੀ ਹੈ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਕਿਹਾ ਕਿ ਸਤਿਗੁਰੂ ਜੀ, ਸੰਗਤਾਂ ਬੜੇ ਪ੍ਰੇਮ ਵਿੱਚ ਲੈ ਕੇ ਆਈਆਂ ਤੇ ਇਹਨੂੰ ਸਵੀਕਾਰ ਕਰੋ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਫਿਰ ਉਹ ਸੇਲੀ ਟੋਪੀ ਸਵੀਕਾਰ ਕੀਤੀ ਤੇ ਨਾਲ ਹੀ ਹੁਕਮ ਕੀਤਾ, ਇਹਨੂੰ ਤੋਸ਼ਾਖਾਨੇ 'ਚ ਰੱਖ ਦਿਓ, ਖਜ਼ਾਨੇ ਵਿੱਚ ਰੱਖ ਦਿਓ ਤੇ ਸਾਡੇ ਲਈ ਦਸਤਾਰਾ ਲੈ ਕੇ ਆਓ। ਤੇ ਉਹ ਸਮੇਂ ਫਿਰ ਸਤਿਗੁਰਾਂ ਨੇ ਦਸਤਾਰਾ ਸਜਾਇਆ ਤੇ ਜਿਹੜਾ ਜ਼ਬਰ ਤੇ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਸਤਿਗੁਰਾਂ ਨੇ ਮਨ ਬਣਾ ਲਿਆ ਸੀ ਕਿ ਇੱਕ ਐਸਾ ਨਿਰਾਲਾ ਜਿਹੜਾ ਹੈ ਕੌਮ ਜਿਹੜੀ ਹੈ, ਫੌਜ ਜਿਹੜੀ ਹੈ ਸਿੰਘਾਂ ਦੀ ਤਿਆਰ ਕਰਨੀ ਹੈ, ਕਿਉਂਕਿ ਜ਼ਬਰ ਤੇ ਜ਼ੁਲਮ ਨਾਲ ਟਾਕਰਾ ਲੈਣ ਵਾਸਤੇ, ਹਕੂਮਤ ਨਾਲ ਟਾਕਰਾ ਲੈਣ ਵਾਸਤੇ ਉਹ ਸ਼ਾਸਤਰ ਧਾਰਾ ਤਾਂ ਸ਼ਾਸਤਰਾਂ ਦੀ ਲੋੜ ਸੀ। ਤੇ ਇਸ ਸਮੇਂ ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਜਦੋਂ ਹਰਿਮੰਦਰ ਸਾਹਿਬ ਆਉਂਦੇ ਨੇ ਤੇ ਸਾਹਮਣੇ ਉਦੋਂ ਇਹ ਸਾਰਾ ਥਾਂ ਖਾਲੀ ਸੀ ਜਿੱਥੇ ਅਕਾਲ ਤਖ਼ਤ ਸਾਹਿਬ ਦੀ ਸਿਰਜਣਾ ਹੋਈ ਹੈ, ਤੇ ਇਹ ਉੱਚੀ ਥਾਂ ਸੀ, ਥੋੜ੍ਹਾ ਜਿਹਾ ਮਿੱਟੀ ਦਾ ਢੇਰ ਸੀ ਇੱਥੇ। ਤੇ ਉਹਨਾਂ ਨੇ ਸੋਚਿਆ, ਵੇਖਿਆ ਕਿ ਜਗ੍ਹਾ ਪਸੰਦ ਆਉਂਦੀ ਹੈ ਸਤਿਗੁਰਾਂ ਨੂੰ, ਤੇ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਦੇ ਨੇ ਤੇ ਉਹ ਥਾਂ ਦੀ ਚੋਣ ਕੀਤੀ ਗਈ। ਤੇ ਸੋਲਾਂ ਸੌ ਛੇ ਦੇ ਵਿੱਚ ਫਿਰ ਇਹ ਸੇਵਾ ਜਿਹੜੀ ਹੈ ਆਰੰਭ ਹੁੰਦੀ ਹੈ। ਉੱਥੇ ਹੁਕਮ ਕੀਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕਿ ਇੱਥੇ ਇੱਕ ਥੜਾ ਤਿਆਰ ਕੀਤਾ ਜਾਵੇ।
ਜਿਹਦੀ ਉਚਾਈ ਸੱਤ ਫੁੱਟ ਹੋਣੀ ਚਾਹੀਦੀ ਹੈ। ਕਿਉਂਕਿ ਇਹ ਥੜਾ ਕਿਉਂ ਤਿਆਰ ਕੀਤਾ ਗਿਆ, ਤਖਤ ਤਿਆਰ ਕਿਉਂ ਕੀਤਾ ਗਿਆ? ਉਦੋਂ ਦਿੱਲੀ ਦੇ ਹੁਕਮਰਾਨਾਂ ਦੇ ਤਖਤ ਜਿਹੜੇ ਸਨ, ਉਹ ਦਿੱਲੀ ਦੇ ਵਿੱਚ ਬਹਿ ਕੇ, ਤਖਤਾਂ ਦੇ ਉੱਤੇ ਬਹਿ ਕੇ ਹੁਕਮਨਾਮੇ ਜਾਰੀ ਕਰਦੇ ਸੀ, ਜ਼ਬਰ ਤੇ ਜ਼ੁਲਮ ਢਾਉਂਦੇ ਸੀ ਸੰਸਾਰ ਤੇ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਹ ਕਿਹਾ ਵੀ ਸੱਤ ਫੁੱਟ ਉੱਚਾ ਜਿਹੜਾ ਇੱਕ ਥੜਾ ਬਣਾਇਆ ਜਾਵੇ, ਤੇ ਉਹ ਥੜਾ ਬਣਾਉਣ ਲੱਗਿਆਂ ਜਿਹੜਾ ਉਹਦਾ ਨਾਂ ਸਤਿਗੁਰਾਂ ਨੇ ਫਿਰ ਅਕਾਲ ਬੁੰਗਾ ਰੱਖਿਆ। ਅਕਾਲ ਬੁੰਗੇ ਦੀ ਕਾਰ ਸੇਵਾ ਜਿਹੜੀ ਹੈ ਕਿਸੇ ਮਿਸਤਰੀਆਂ ਵੱਲੋਂ ਜਾਂ ਕਿਸੇ ਦਿਹਾੜੀਦਾਰ ਮਜ਼ਦੂਰਾਂ ਵੱਲੋਂ ਨਹੀਂ ਕੀਤੀ ਗਈ। ਅਕਾਲ ਬੁੰਗੇ ਦੀ ਕਾਰ ਸੇਵਾ ਉਸ ਵੇਲੇ ਦੇ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪ ਕਰਦੇ ਨੇ। ਕਿਸੇ ਰਾਜ ਹੱਥ ਨਾ ਲਗਾਇਓ, ਬੁੱਢਾ ਔਰ ਗੁਰਦਾਸ ਬਣਾਇਓ। ਗੁਰਬਿਲਾਸ ਪਾਤਸ਼ਾਹੀ ਛੇਵੀਂ ਦੇ ਵਚਨ ਨੇ ਕਿ ਕਿਸੇ ਵੀ ਰਾਜ ਮਿਸਤਰੀ ਨੇ ਉਹਦੇ ਵਿੱਚ ਹੱਥ ਨਹੀਂ ਲਾਇਆ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਇੱਟਾਂ ਲਿਆਉਂਦੇ ਰਹੇ, ਭਾਈ ਗੁਰਦਾਸ ਜੀ ਚੂਨਾ ਬਣਾਉਂਦੇ ਰਹੇ ਤੇ ਸਤਿਗੁਰੂ ਆਪ ਨਾਲ ਸੇਵਾਵਾਂ ਨਿਭਾਉਂਦੇ ਰਹੇ, ਕਿਉਂਕਿ ਇਹ ਅਕਾਲ ਦਾ ਤਖਤ ਤਿਆਰ ਹੋ ਰਿਹਾ ਸੀ। ਅਕਾਲ ਤੋਂ ਭਾਵ ਕੀ ਹੈ? ਕਾਲ ਤੋਂ ਰਹਿਤ, ਕਾਲ ਦਾ ਕੋਈ ਪ੍ਰਭਾਵ ਨਾ ਹੋਣਾ, ਸਮੇਂ ਦਾ ਕੋਈ ਪ੍ਰਭਾਵ ਨਾ ਹੋਣਾ। ਕਿਉਂਕਿ ਜਿਹੜੇ ਦਿੱਲੀ ਦੇ ਤਖਤ ਹੁਕਮਰਾਨਾਂ ਦੇ ਤਖਤ ਬਣੇ ਸੀ, ਉਹ ਸਮੇਂ ਦੇ ਪ੍ਰਭਾਵ ਹੇਠ ਸਨ ਸਾਰੇ। ਸਮੇਂ-ਸਮੇਂ ਤੇ ਉਹਦੇ ਤੇ ਹੁਕਮਰਾਨ ਆਉਂਦੇ ਰਹੇ, ਜਾਂਦੇ ਰਹੇ, ਤੇ ਅੱਜ ਉਹ ਕਿੱਥੇ ਨੇ ਰਾਜੇ ਮਹਾਰਾਜੇ, ਉਹਨਾਂ ਨੂੰ ਕੌਣ ਯਾਦ ਕਰਦਾ ਅੱਜ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ, ਵਜੂਦ ਨਹੀਂ ਹੈ ਦੁਨੀਆ ਦੇ ਵਿੱਚ। ਪਰ ਅੱਜ ਵੀ ਸਤਿਗੁਰਾਂ ਦਾ ਉਹ ਅਕਾਲ ਤਖਤ ਜਿਹੜਾ ਅੱਜ ਵੀ ਉਹ ਚੜ੍ਹਦੀ ਕਲਾ ਵਿੱਚ ਹੈ। ਤੇ ਇਸ ਕਰਕੇ ਫਿਰ ਉਹ ਅਕਾਲ ਬੁੰਗੇ ਦੀ ਰਚਨਾ ਇਸ ਤਰ੍ਹਾਂ ਸਿਰਜਣਾ ਕੀਤੀ, ਤੇ ਜਦੋਂ ਤਿਆਰ ਹੋਇਆ ਤੇ ਸਤਿਗੁਰਾਂ ਨੇ ਫਿਰ ਉੱਥੇ ਆਸਣ ਲਾਇਆ ਗਿਆ, ਉੱਤੇ ਥੜਾ ਸਾਹਿਬ ਤੇ ਵਿਛਾਈ ਕਰਕੇ ਸੁੰਦਰ ਸੇਜ ਵਿਛਾਈ ਗਈ, ਤੇ ਸਤਿਗੁਰਾਂ ਨੇ ਫਿਰ ਸੁੰਦਰ ਵਸਤਰ ਪਹਿਨੇ ਨੇ, ਚੜ੍ਹਦੀ ਕਲਾ ਵਾਲੇ ਜਿਹੜੇ ਬਾਦਸ਼ਾਹ ਲੋਕ ਵਸਤਰ ਪਹਿਨਦੇ ਸੀ, ਤੇ ਉਸੇ ਤਰ੍ਹਾਂ ਤਿਆਰ ਬਰ ਤਿਆਰ ਹੋਏ ਸਤਿਗੁਰੂ, ਸ਼ਸਤਰ ਸਜਾਏ ਨੇ, ਤਲਵਾਰਾਂ ਧਾਰਨ ਕੀਤੀਆਂ ਮੀਰੀ ਤੇ ਪੀਰੀ ਦੀਆਂ, ਤੇ ਭੱਥਾ ਸਜਾ ਕੇ ਪਿੱਛੇ ਤੀਰ ਪਾਏ ਨੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਲੰਗੀ ਲਾਈ ਹੈ ਚੜ੍ਹਦੀ ਕਲਾ ਵਿੱਚ, ਤੇ ਉਹ ਅਕਾਲ ਬੁੰਗੇ ਦੇ ਉੱਤੇ ਖੜ੍ਹ ਕੇ ਫਿਰ ਸਿੱਖਾਂ ਨੂੰ ਹੁਕਮਨਾਮਾ ਪਹਿਲਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਾਰੀ ਕਰਦੇ ਨੇ। ਪਹਿਲਾ ਹੁਕਮਨਾਮਾ ਜਾਰੀ ਕੀ ਹੋਇਆ ਸੀ ਉਸ ਵੇਲੇ ਕਿ ਸਿੰਘੋ, ਜਿਨ੍ਹਾਂ ਨੇ ਵੀ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਆਉਣਾ ਹੈ, ਉਹ ਹਥਿਆਰ ਲੈ ਕੇ ਆਉਣ, ਸ਼ਾਸਤਰ ਲੈ ਕੇ ਆਉਣ, ਘੋੜੇ ਲੈ ਕੇ ਆਉਣ। ਪਹਿਲਾਂ ਸੰਗਤਾਂ ਆਉਂਦੀਆਂ ਸੀ, ਰਸਤਾਂ ਵਸਤਾਂ ਮਾਇਆ ਭੇਟ ਕਰਦੀਆਂ ਸੀ, ਪਰ ਉਸ ਦਿਨ ਤੋਂ ਹੁਕਮਨਾਮਾ ਜਾਰੀ ਕਰ ਦਿੱਤਾ ਸੀ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਵੀ ਅੱਜ ਤੋਂ ਬਾਅਦ ਕਿਸੇ ਨੇ ਵੀ ਰਸਤਾਂ ਵਸਤਾਂ ਮਾਇਆ ਨਹੀਂ ਲੈ ਕੇ ਆਉਣੀ, ਕੇਵਲ ਹਥਿਆਰ ਸੀ ਜਿਹੜੇ ਸ਼ਾਸਤਰ ਸਨ, ਘੋੜੇ ਸਨ। ਫਿਰ ਸੰਗਤਾਂ ਬਹੁਤ ਸੋਹਣੇ ਸੋਹਣੇ ਘੋੜੇ, ਸੋਹਣੇ ਸੋਹਣੇ ਸ਼ਾਸਤਰ ਸਤਿਗੁਰਾਂ ਨੂੰ ਭੇਟਾ ਕਰਦੀਆਂ ਸੀ, ਕਿਉਂਕਿ ਸ਼ਾਸਤਰਾਂ ਦੀ ਲੋੜ ਸੀ। ਜ਼ਬਰ ਤੇ ਜ਼ੁਲਮ ਦਾ ਟਾਕਰਾ ਸ਼ਾਸਤਰਾਂ ਨਾਲ ਹੋਣਾ ਸੀ।
ਫੌਜ ਲਈ ਘੋੜਿਆਂ ਦੀ ਲੋੜ ਸੀ। ਫਿਰ ਐਸੀ ਚੜ੍ਹਦੀ ਕਲਾ ਵਾਲੀ ਅਕਾਲ ਦੀ ਫੌਜ ਤਿਆਰ ਕੀਤੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ। ਬਾਈ ਸੌ ਘੋੜ ਸਵਾਰ ਜਿਹੜਾ, ਜਿਹਨੂੰ ਸ਼ਸਤਰ ਵਿੱਦਿਆ ਸਤਿਗੁਰਾਂ ਨੇ ਸਿਖਲਾਈ ਬਹੁਤ ਵੱਡੇ ਪੱਧਰ ਤੇ ਦਿੱਤੀ ਸੀ। ਚੜ੍ਹਦੀ ਕਲਾ ਵਾਲੇ ਸਿੰਘ ਸਨ ਸਾਰੇ, ਬਾਣੀ ਪੜ੍ਹਨ ਵਾਲੇ ਸੀ, ਨਿਤਨੇਮ ਕਰਨ ਵਾਲੇ ਸੀ। ਬਾਈ ਸੌ ਘੋੜ ਸਵਾਰ ਸਤਿਗੁਰਾਂ ਦੇ ਨਾਲ ਹਰ ਸਮੇਂ ਰਹਿੰਦਾ ਸੀ। ਇਸ ਕਰਕੇ ਫਿਰ ਨਾਲ ਹੀ ਮੀਰੀ ਤੇ ਪੀਰੀ ਦਾ ਸੁਮੇਲ ਕੀਤਾ, ਦੋ ਨਿਸ਼ਾਨ ਝੁਲਾਏ ਮੀਰੀ ਤੇ ਪੀਰੀ ਦੇ। ਤੇ ਪੀਰੀ ਜਿਹੜਾ ਉਹ ਨਿਸ਼ਾਨ ਧਰਮ ਦਾ ਨਿਸ਼ਾਨ ਜਿਹੜਾ ਉਹ ਉੱਚਾ ਹੈ, ਮੀਰੀ ਜਿਹੜਾ ਰਾਜਨੀਤੀ ਦਾ ਨਿਸ਼ਾਨ ਜਿਹੜਾ ਉਹ ਨੀਵਾਂ ਹੈ। ਤੇ ਇਸ ਕਰਕੇ ਧਰਮ ਨੂੰ ਉੱਚਿਆਂ ਰੱਖਿਆ ਕਿ ਸਿਆਸਤ ਜਿਹੜੀ ਹੈ ਨਾ, ਰਾਜਨੀਤੀ ਜਿਹੜੀ ਉਹ ਧਰਮ ਤੇ ਹਾਵੀ ਨਹੀਂ ਸੀ ਉਸ ਸਮੇਂ। ਧਰਮ ਜਿਹੜਾ ਹੈ ਉਹਦਾ ਪ੍ਰਭਾਵ ਸੀ ਰਾਜਨੀਤੀ ਦੇ ਉੱਤੇ, ਸਿਆਸਤ ਦੇ ਉੱਤੇ ਧਰਮ ਦਾ ਪ੍ਰਭਾਵ ਸੀ। ਪਰ ਅੱਜ ਸਮਾਂ ਬੜਾ ਭਿਆਨਕ ਹੈ, ਅੱਜ ਰਾਜਨੀਤੀ ਧਰਮ ਦੇ ਉੱਤੇ ਹਾਵੀ ਹੋ ਰਹੀ ਹੈ। ਵੇਖ ਰਹੇ ਹਾਂ ਆਪਾਂ ਅਕਾਲ ਤਖ਼ਤ ਸਾਹਿਬ ਤੇ ਪਿੱਛੇ ਜੋ ਵਰਤਾਂਤ ਵਾਪਰਿਆ। ਇਸ ਕਰਕੇ ਇਹ ਰਾਜਨੀਤੀ ਜਿਹੜੀ ਹੈ ਧਰਮ ਤੇ ਹਾਵੀ ਨਹੀਂ ਹੋਣੀ ਚਾਹੀਦੀ, ਧਰਮ ਰਾਜਨੀਤੀ ਤੇ ਹਾਵੀ ਰਹਿਣਾ ਚਾਹੀਦਾ, ਜਿਹੜਾ ਸਤਿਗੁਰਾਂ ਨੇ ਸਿਧਾਂਤ ਬਣਾਇਆ ਸੀ ਮੀਰੀ ਤੇ ਪੀਰੀ ਦਾ। ਇਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਦੋਂ ਅਕਾਲ ਬੁੰਗੇ ਦੀ ਰਚਨਾ ਕੀਤੀ ਹੈ ਤਾਂ ਹਰ ਹਰਿਮੰਦਰ ਸਾਹਿਬ ਦੇ ਸਾਹਮਣੇ ਬਿਲਕੁਲ ਦੇਖੋ ਇਹ ਇਮਾਰਤ ਥੋੜ੍ਹੀ ਜਿਹੀ ਆਪਾਂ ਦੇਖਦੇ ਹਾਂ ਅਕਾਲ ਤਖ਼ਤ ਸਾਹਿਬ ਦੀ ਜਿਹੜੀ ਟੇਢੀ ਨਜ਼ਰ ਆਉਂਦੀ ਹੈ, ਕਿਉਂਕਿ ਜਦੋਂ ਹਰਿਮੰਦਰ ਸਾਹਿਬ ਅਸੀਂ ਅੰਦਰੋਂ ਬਹਿ ਕੇ ਦਰਸ਼ਨ ਕਰੀਏ ਅਕਾਲ ਤਖ਼ਤ ਸਾਹਿਬ ਦੇ ਦਰਸ਼ਨ ਨਹੀਂ ਹੁੰਦੇ। ਜੇ ਅਕਾਲ ਤਖ਼ਤ ਸਾਹਿਬ ਤੋਂ ਬਹਿ ਕੇ ਅਸੀਂ ਹਰਿਮੰਦਰ ਸਾਹਿਬ ਦੇ ਦਰਸ਼ਨ ਹੁੰਦੇ ਨੇ। ਅਕਾਲ ਤਖ਼ਤ ਸਾਹਿਬ ਦੇ ਉੱਤੇ ਖੜ੍ਹ ਕੇ ਜਦੋਂ ਵੀ ਫੈਸਲੇ ਸੁਣਾਏ ਜਾਂਦੇ ਨੇ ਤਾਂ ਇਹਦਾ ਭਾਵ ਕੀ ਹੈ ਕਿ ਸਾਹਮਣੇ ਧਰਮ ਨੂੰ ਮੁੱਖ ਰੱਖ ਕੇ, ਹਰੀ ਦਾ ਮੰਦਰ ਹੈ, ਹਰਿਮੰਦਰ ਨੂੰ ਮੁੱਖ ਰੱਖ ਕੇ ਉਹ ਫੈਸਲੇ ਸੁਣਾਏ ਜਾਂਦੇ ਨੇ, ਕੋਈ ਵੀ ਗਲਤ ਫੈਸਲਾ ਨਾ ਹੋ ਜਾਵੇ। ਧਰਮ ਨੂੰ ਮੁੱਖ ਰੱਖ ਕੇ ਫੈਸਲੇ ਲਏ ਜਾਂਦੇ ਨੇ, ਕਿਸੇ ਦੇ ਪ੍ਰਭਾਵ ਹੇਠ ਨਹੀਂ, ਕਿਸੇ ਦੀ ਸਿਆਸਤ ਵਿੱਚ ਆ ਕੇ ਨਹੀਂ, ਨਿਰਪੱਖ ਜਿਹੜਾ ਲੋਕਾਂ ਨੂੰ ਇਨਸਾਫ ਮਿਲਦਾ ਸੀ। ਇਹ ਅਕਾਲ ਦਾ ਤਖਤ ਸਤਿਗੁਰਾਂ ਨੇ ਸਾਜਿਆ ਸੀ। ਤੇ ਇਸ ਕਰਕੇ ਫਿਰ ਇਹ ਸਮਾਂ ਬਣਦਾ ਰਿਹਾ। ਮੌਕੇ ਦੀ ਹਕੂਮਤ ਮੁਗਲ ਸਰਕਾਰਾਂ ਨੇ ਚੜ੍ਹਾਈ ਕਰਕੇ ਆਉਂਦੀਆਂ ਰਹੀਆਂ। ਅਹਿਮਦ ਸ਼ਾਹ ਅਬਦਾਲੀ ਵਰਗਿਆਂ ਦਾ ਸਮਾਂ ਆਇਆ, ਜਿਨ੍ਹਾਂ ਨੇ ਬੜੀ ਵਾਰ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਅਕਾਲ ਤਖ਼ਤ ਸਾਹਿਬ ਤੇ ਹਮਲਾ ਕੀਤਾ, ਜਿਹਦਾ ਨਾਂ ਅਕਾਲ ਬੁੰਗੇ ਤੋਂ ਫਿਰ ਅਕਾਲ ਤਖ਼ਤ ਸਾਹਿਬ ਰੱਖਿਆ ਗਿਆ। ਤੇ ਉਹ ਫਿਰ ਸਤਾਰਾਂ ਸੌ ਚੁਹੱਤਰ ਈਸਵੀ ਦੇ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਤੋਂ ਬਾਅਦ ਜਦੋਂ ਚੜ੍ਹਾਈ ਕਰਕੇ ਫੌਜਾਂ ਆਉਂਦੀਆਂ, ਉਹਨਾਂ ਨੇ ਵੇਖਿਆ ਬੇਅਦਬੀ ਹੁੰਦੀ ਹੈ। ਫਿਰ ਇਹ ਸਤਾਰਾਂ ਸੌ ਚੁਹੱਤਰ ਵਿੱਚ ਉਸ ਸਮੇਂ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਕਿਉਂਕਿ ਇਹ ਤਕਰੀਬਨ ਇੱਕ ਸੌ ਅਠਾਹਠ ਸਾਲ ਦਾ ਸਮਾਂ ਲੰਘ ਚੁੱਕਿਆ ਸੀ, ਜਿਹੜਾ ਅਕਾਲ ਬੁੰਗਾ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਾਜਿਆ ਸੀ, ਬਣਾਇਆ ਸੀ।
ਤੇ ਉਹ ਉਹਦੇ ਉੱਤੇ ਕੋਈ ਬਿਲਡਿੰਗ ਦੀ ਉਸਾਰੀ ਨਹੀਂ ਸੀ ਹੋਈ, ਇੱਕ ਥੜਾ ਰੂਪ ਦੇ ਵਿੱਚ ਸੀ, ਤਖਤ ਦੇ ਰੂਪ ਵਿੱਚ ਸੀ। ਤੇ ਕੇਵਲ ਉਹ ਉਹਦੇ ਉੱਤੇ ਬਿਲਡਿੰਗ ਦੀ ਉਸਾਰੀ ਕਦੋਂ ਹੋਈ? ਸਤਾਰਾਂ ਸੌ ਚੁਹੱਤਰ ਈਸਵੀ ਵਿੱਚ ਆ ਕੇ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਉਹ ਪਹਿਲੀ ਮੰਜ਼ਿਲ ਜਿਹੜੀ ਬਣੀ ਹੈ, ਫਿਰ ਉਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਬਣਵਾਈ, ਸੇਵਾ ਕਰਾਈ ਸੀ। ਕਿਉਂਕਿ ਵੱਖ-ਵੱਖ ਸਮੇਂ ਤੇ ਵੱਖ-ਵੱਖ ਜਿਹੜੇ ਗੁਰਮੁਖ ਸਨ ਉਹਨਾਂ ਨੂੰ ਇਹ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ। ਤੇ ਅਕਾਲ ਤਖਤ ਸਾਹਿਬ ਦੀ ਸਭ ਤੋਂ ਪਹਿਲੀ ਜਿਹੜੀ ਹੈ ਅਕਾਲ ਬੁੰਗੇ ਦੀ ਸੇਵਾ ਜਿਹੜੀ ਗੁਰੂ ਘਰ ਦੇ ਵੇਦ ਵਿਆਸ ਭਾਈ ਗੁਰਦਾਸ ਜੀ ਨੂੰ ਸੌਂਪੀ ਗਈ। ਉਹਨਾਂ ਤੋਂ ਬਾਅਦ ਸ਼ਹੀਦ ਭਾਈ ਮਨੀ ਸਿੰਘ ਜੀ ਵੀ ਸੇਵਾਵਾਂ ਨਿਭਾਉਂਦੇ ਰਹੇ ਨੇ। ਸਰਦਾਰ ਦਰਬਾਰਾ ਸਿੰਘ ਜੀ ਨੇ ਵੀ ਸੇਵਾਵਾਂ ਨਿਭਾਈਆਂ, ਨਵਾਬ ਕਪੂਰ ਸਿੰਘ ਜੀ ਨੇ ਉਹਨਾਂ ਨੇ ਵੀ ਸੇਵਾਵਾਂ ਨਿਭਾਈਆਂ, ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਉਹਨਾਂ ਨੇ ਵੀ ਬਹੁਤ ਸੇਵਾਵਾਂ ਨਿਭਾਈਆਂ। ਭਾਵੇਂ ਉਦੋਂ ਬਾਰਾਂ ਮਿਸਲਾਂ ਸਨ, ਫਿਰ ਇਹ ਤਰਨਾ ਦਲ ਤੇ ਬੁੱਢਾ ਦਲ, ਇਹ ਦੋ ਜਥੇਬੰਦੀਆਂ ਬਣੀਆਂ। ਤਰਨਾ ਦਲ ਦੇ ਵਿੱਚ ਜਿਹੜੇ ਸੀ ਉਹ ਸਾਰੇ ਨੌਜਵਾਨ ਚਾਲੀ ਸਾਲ ਤੋਂ ਘੱਟ ਦੀ ਉਮਰ ਦੇ, ਤੇ ਬੁੱਢਾ ਦਲ ਵਿੱਚ ਜਿੰਨੇ ਵੀ ਉਹ ਪੰਜਾਹ ਸਾਲ ਦੀ ਉਮਰ ਦੇ ਲਗਭਗ ਉਹ ਜ਼ਿਆਦਾ ਉਮਰ ਵਾਲੇ ਸਨ। ਤੇ ਇਸ ਕਰਕੇ ਇਹ ਮਹਾਨ ਸੇਵਾਵਾਂ ਜਿਹੜੀਆਂ ਸਨ ਨਾ, ਇਹ ਪੰਥ ਅਕਾਲੀ ਬੁੱਢਾ ਦਲ ਦੇ ਜਥੇਦਾਰ ਜਿਹੜੇ ਵੀ ਸਿੰਘ ਸਾਹਿਬਾਨ ਹੋਏ, ਇਹ ਸਾਰੇ ਉਹ ਉਹਨਾਂ ਕੋਲ ਜਥੇਦਾਰੀ ਅਕਾਲ ਤਖਤ ਸਾਹਿਬ ਦੀ ਵੀ ਹੁੰਦੀ ਸੀ, ਨਾਲ ਉਹ ਬੁੱਢਾ ਦਲ ਦੇ ਜਥੇਦਾਰ ਹੁੰਦੇ ਸੀ ਤੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ। ਤੇ ਬਾਖੂਬੀ ਉਹਨਾਂ ਨੇ ਚੜ੍ਹਦੀ ਕਲਾ ਵਿੱਚ ਸੇਵਾਵਾਂ ਨਿਭਾਈਆਂ, ਬੜਾ ਕੌਮ ਦੀ ਅਗਵਾਈ ਕੀਤੀ ਚੜ੍ਹਦੀ ਕਲਾ ਵਿੱਚ ਸਿੱਖ ਕੌਮ ਦੀ। ਤੇ ਇਸ ਕਰਕੇ ਫਿਰ ਛੇਵੇਂ ਜਥੇਦਾਰ ਸ਼ਹੀਦ ਅਕਾਲੀ ਫੂਲਾ ਸਿੰਘ ਜੀ ਦਾ ਜਦੋਂ ਸਮਾਂ ਆਉਂਦਾ, ਉਹ ਸਾਰਿਆਂ ਨੂੰ ਪਤਾ ਵੀ ਉਹਨਾਂ ਨੇ ਕਿਵੇਂ ਚੜ੍ਹਦੀ ਕਲਾ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹਨਾਂ ਦਾ ਸਾਥ ਦਿੱਤਾ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜਿੱਤ ਹੁੰਦੀ ਹੈ, ਸਾਰਾ ਉਹਨਾਂ ਦਾ ਰਾਜ ਹੁੰਦਾ ਕਾਇਮ, ਸਿੱਖ ਕਾਇਮ, ਸਿੱਖ ਰਾਜ ਕਾਇਮ ਹੁੰਦਾ ਜਦੋਂ, ਤੇ ਉਹਦੇ ਵਿੱਚ ਅਕਾਲੀ ਫੂਲਾ ਸਿੰਘ ਜੀ ਉਹਨਾਂ ਦਾ ਬਹੁਤ ਵੱਡਾ ਹੱਥ ਸੀ, ਕਿਉਂਕਿ ਉਹਨਾਂ ਨੇ ਅਕਾਲ ਦੀ ਫੌਜ ਤਿਆਰ ਕੀਤੀ ਸੀ। ਅਠਾਰਾਂ ਸੌ ਘੋੜਸਵਾਰ ਸ਼ਹੀਦ ਅਕਾਲੀ ਫੂਲਾ ਸਿੰਘ ਜੀ ਦੇ ਨਾਲ ਹਰ ਸਮੇਂ ਰਹਿੰਦੇ ਸਨ। ਤੇ ਇਹ ਉਹ ਸਮਾਂ ਵੀ ਆਇਆ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਫਿਰ ਉਸੇ ਅਕਾਲ ਤਖਤ ਸਾਹਿਬ ਦੇ ਉੱਤੇ ਖੜ੍ਹ ਕੇ ਸ਼ਹੀਦ ਅਕਾਲੀ ਫੂਲਾ ਸਿੰਘ ਜੀ ਨੇ ਸਜ਼ਾ ਸੁਣਾਈ ਸੀ ਕੋਰੜਿਆਂ ਦੀ। ਤੇ ਇਸ ਕਰਕੇ ਉਹ ਜੁਰਤ ਵਿਖਾਈ ਸੀ ਉਹਨਾਂ ਨੇ, ਭਾਵੇਂ ਉਹ ਮੌਕੇ ਤੇ ਬਹੁਤ ਵੱਡੀ ਤਾਕਤ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ, ਪਰ ਨਹੀਂ, ਧਰਮ ਜਿਹੜਾ ਉਹ ਹਾਵੀ ਸੀ, ਸਿਆਸਤ ਹਾਵੀ ਨਹੀਂ ਸੀ, ਧਰਮ ਦਾ ਪ੍ਰਭਾਵ ਜ਼ਿਆਦਾ ਸੀ। ਤੇ ਮਹਾਰਾਜਾ ਰਣਜੀਤ ਸਿੰਘ ਨੇ ਉਹ ਸਜ਼ਾ ਕਬੂਲੀ ਸੀ, ਹੱਥ ਜੋੜ ਕੇ ਖੜ੍ਹ ਕੇ ਫਿਰ ਸਾਹਮਣੇ ਖੜ੍ਹੇ ਸੀ ਅਕਾਲ ਤਖਤ ਸਾਹਿਬ ਦੇ ਸਾਹਮਣੇ। ਤੇ ਇਸ ਕਰਕੇ ਇਹ ਉਸ ਸਮੇਂ ਦੇ ਜਥੇਦਾਰ ਸਨ ਜਿਹੜੇ ਬਾਖੂਬੀ ਸੇਵਾਵਾਂ ਨਿਭਾ ਕੇ ਗਏ ਨੇ। ਤੇ ਉਸ ਸਮੇਂ ਫਿਰ ਜਿਹੜੀਆਂ ਉੱਪਰਲੀਆਂ ਮੰਜ਼ਿਲਾਂ ਬਿਲਡਿੰਗਾਂ ਬਣੀਆਂ ਜਿੰਨੀਆਂ ਵੀ, ਤੇ ਪਹਿਲੀ ਮੰਜ਼ਿਲ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਨੇ ਕਾਰ ਸੇਵਾ ਕਰਾਈ, ਤੇ ਉੱਪਰ ਵਾਲੀ ਬਿਲਡਿੰਗ ਜਿਹੜੀ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸੇਵਾਵਾਂ ਨਿਭਾਈਆਂ। ਤੇ ਜਿਹੜਾ ਗੁੰਮਦ ਉੱਤੇ ਅਸੀਂ ਵੇਖਦੇ ਹਾਂ, ਸੁੰਦਰ ਜਿਹੜਾ ਦਰਸ਼ਨ ਕਰਦੇ ਹਾਂ, ਭਾਵੇਂ ਇਹ ਉਹ ਬਿਲਡਿੰਗ ਨਹੀਂ ਹੈ, ਕਿਉਂਕਿ ਕਈ ਵਾਰ ਇਹ ਬਿਲਡਿੰਗ ਤੇ ਹਮਲਾ ਹੋਇਆ, ਢਹਿ ਚੁੱਕੀ ਸੀ ਬਿਲਡਿੰਗ, ਸੇਵਾਵਾਂ ਹੁੰਦੀਆਂ ਰਹੀਆਂ।
ਤੇ ਇਹ ਗੁਰ ਬਿਲਡਿੰਗ ਦੀ ਗੁੰਮਤ ਦੀ ਸੇਵਾ ਜਿਹੜੀ ਅਕਾਲ ਤਖਤ ਸਾਹਿਬ ਦੇ ਨਾ ਸਰਦਾਰ ਹਰੀ ਸਿੰਘ ਜੀ ਨਲੂਆ, ਜਿਹੜੇ ਮਹਾਨ ਸੂਰਵੀਰ ਯੋਧੇ ਜਰਨੈਲ ਹੋਏ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ, ਤੇ ਇਹ ਉਹ ਸਾਰੀ ਗੁੰਮਤ ਦੀ ਸੇਵਾ ਜਿਹੜੀ ਉਹਨਾਂ ਨੇ ਕਰਾਈ ਬੜੀ ਚੜ੍ਹਦੀ ਕਲਾ ਵਿੱਚ। ਤੋ ਇਸ ਕਰਕੇ ਅਕਾਲ ਤਖਤ ਸਾਹਿਬ ਜਿਹੜਾ ਨਾ ਉਹ ਸਿੱਖਾਂ ਦੀ ਅਗਵਾਈ ਕਰਦਾ ਰਿਹਾ। ਸਿੱਖ ਕੌਮ ਦਾ ਇੱਕ ਮਹਾਨ ਸਾਡਾ ਸਿੱਖੀ ਦਾ ਕੇਂਦਰ ਸੀ, ਧੁਰਾ ਸੀ ਇਹ। ਜਿਵੇਂ ਕਿ ਭਗਤੀ ਦਾ ਕੇਂਦਰ ਸ੍ਰੀ ਹਰਿਮੰਦਰ ਸਾਹਿਬ ਹੈ ਤੇ ਸ਼ਕਤੀ ਦਾ ਕੇਂਦਰ sri akal takhat sahib ਹੈ। ਭਗਤੀ ਤੇ ਸ਼ਕਤੀ ਦਾ ਸੁਮੇਲ ਕੀਤਾ ਧੰਨ ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ, ਸੰਤ ਤੇ ਸਿਪਾਹੀ ਦਾ ਮੇਲ ਕੀਤਾ ਸੰਤ ਗੁਰੂ ਹਰਗੋਬਿੰਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ। ਤੇ ਇਸ ਕਰਕੇ ਕਿਉਂਕਿ ਪੰਚਮ ਪਾਤਸ਼ਾਹ ਤੱਕ ਤੇ ਭਗਤੀ ਦੇ ਰੂਪ ਵਿੱਚ ਹੀ, ਸੰਤ ਰੂਪ ਵਿੱਚ ਸਤਿਗੁਰਾਂ ਨੇ ਸਾਰਾ ਜੀਵਨ ਬਤੀਤ ਕਰਦੇ ਰਹੇ। ਤੇ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਫਿਰ ਸੰਤ ਦੇ ਨਾਲ ਸਿਪਾਹੀ ਬਣੇ, ਸ੍ਰੀ ਸਾਹਿਬ ਧਾਰਨ ਕੀਤੀਆਂ ਤੇ ਉਹਨਾਂ ਨੇ ਜ਼ਬਰ ਤੇ ਜ਼ੁਲਮ ਦਾ ਟਾਕਰਾ ਕੀਤਾ, ਕਿਉਂਕਿ ਉਹਨਾਂ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੀ ਸ਼ਹਾਦਤ ਦਾ ਬਦਲਾ ਲੈਣਾ ਸੀ। ਉਹਨਾਂ ਦੇ ਅੰਦਰ ਬੜਾ ਦਰਦ ਸੀ। ਉਹਨਾਂ ਨੇ ਪ੍ਰਣ ਕੀਤਾ ਸੀ ਕਿ ਇਹਦਾ ਟਾਕਰਾ ਕਰਨਾ ਜ਼ਬਰ ਤੇ ਜ਼ੁਲਮ ਦਾ, ਤੇ ਇਸ ਕਰਕੇ ਫਿਰ ਇਹ ਅਕਾਲ ਤਖਤ ਸਾਹਿਬ ਦੀ ਜਿਹੜੀ ਸਿਰਜਣਾ ਹੋਈ ਹੈ ਅਕਾਲ ਬੁੰਗਾ, ਤੇ ਬਾਅਦ ਵਿੱਚ ਇਹਦਾ ਨਾਂ ਅਕਾਲ ਤਖਤ ਸਾਹਿਬ ਰੱਖਿਆ ਗਿਆ, ਜੋ ਸਾਡੇ ਸਿਰਮੌਰ ਸਾਰੇ ਪੰਜਾਂ ਤਖਤਾਂ ਦੇ ਵਿੱਚੋਂ ਸਾਰਾ ਸਿਰਮੌਰ ਜਿਹੜਾ ਉਹ ਅਕਾਲ ਤਖਤ ਸਾਹਿਬ ਹੈ। ਤੇ ਇਸ ਕਰਕੇ ਬਸ ਫਿਰ ਸਮੇਂ-ਸਮੇਂ ਤੇ ਜਥੇਦਾਰ ਸਿੰਘ ਸਾਹਿਬਾਨ ਆਉਂਦੇ ਰਹੇ। ਅਕਾਲੀ ਫੂਲਾ ਸਿੰਘ ਜੀ ਤੋਂ ਬਾਅਦ ਤੇ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਵੀ, ਉਹਨਾਂ ਨੇ ਵੀ ਸੇਵਾਵਾਂ ਨਿਭਾਈਆਂ। ਭਾਵੇਂ ਨੱਬੇ ਸਾਲ ਦੀ ਉਮਰ ਸੀ, ਖੰਡਾ ਖੜਕਾਇਆ ਉਹਨਾਂ ਨੇ, ਅੰਗਰੇਜ਼ ਸਰਕਾਰਾਂ ਦੇ ਨਾਲ ਟੱਕਰੇ ਕੀਤੇ, ਸ਼ਹਾਦਤ ਦਾ ਜਾਮ ਪੀਤਾ। ਤੋ ਇਸ ਕਰਕੇ ਇਹ ਸਮੇਂ-ਸਮੇਂ ਤੇ ਅਗਵਾਈ ਜਿਹੜੀ ਅਕਾਲ ਤਖਤ ਸਾਹਿਬ ਨੇ ਕੀਤੀ ਹੈ ਸਿੱਖ ਪੰਥ ਦੀ, ਸਿੱਖ ਕੌਮ ਦੀ। ਇਹ ਜਿੰਨੇ ਵੀ ਫੈਸਲੇ ਹੁੰਦੇ ਸੀ, ਜਿਹੜੇ ਵੀ ਫੈਸਲੇ ਉੱਥੋਂ ਐਲਾਨੇ ਜਾਂਦੇ ਸੀ, ਹੁਕਮਨਾਮੇ ਐਲਾਨੇ ਜਾਂਦੇ ਸੀ, ਸਾਰੀ ਕੌਮ ਉਹਨੂੰ ਸੱਤ ਕਰਕੇ ਮੰਨਦੀ ਸੀ, ਅਗਵਾਈ ਇਹਦੇ ਵਿੱਚ ਚੱਲਦੀ ਸੀ ਸਾਰੀ ਜਿੰਨੀ ਵੀ ਸਿੱਖ ਕੌਮ ਹੈ। ਇਹ ਉੱਥੋਂ ਹੀ ਸਤਿਗੁਰਾਂ ਨੇ ਫਿਰ ਢਾਡੀ ਫਤਿਹ ਪ੍ਰਥਾ ਜਿਹੜੀ ਹੈ ਉਹਦੀ ਆਰੰਭਤਾ ਹੋਈ ਸੀ ਅਕਾਲ ਤਖਤ ਸਾਹਿਬ ਦੇ ਉੱਤੋਂ। ਭਾਈ ਨੱਥਾ ਤੇ ਭਾਈ ਅਬਦੁੱਲਾ ਜਿਹੜੇ ਦੋ ਢਾਡੀ ਸਨ, ਜਿਨ੍ਹਾਂ ਨੇ ਸਤਿਗੁਰਾਂ ਦੀਆਂ ਵਾਰਾਂ ਗਾਉਣੀਆਂ, ਹਰੀ ਜਸ ਕਰਨਾ, ਤੇ ਇਹ ਢਾਡੀ ਪ੍ਰਥਾ ਦੀ ਜਿਹੜੀ ਆਰੰਭਤਾ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਸ ਸਮੇਂ ਕੀਤੀ। ਤੇ ਅੱਜ ਵੀ ਢਾਡੀ ਵਾਰਾਂ ਦੇ ਰਾਹੀਂ ਜਿਹੜਾ ਜੋਸ਼ ਭਰਿਆ ਜਾਂਦਾ ਸਿੱਖ ਕੌਮ ਦੇ ਵਿੱਚ, ਇੱਕ ਜਜ਼ਬਾ ਭਰਿਆ ਜਾਂਦਾ, ਤੇ ਇਸ ਕਰਕੇ ਅੱਜ ਵੀ ਮਰਿਆਦਾ ਹੈ ਅਕਾਲ ਤਖਤ ਸਾਹਿਬ ਤੇ ਜਦੋਂ ਜਾਈਦਾ ਦਰਸ਼ਨ ਹੁੰਦੇ ਨੇ ਕਿ ਢਾਡੀ ਸਿੰਘ ਵਾਰਾਂ ਗਾਉਂਦੇ ਨੇ। ਤੇ ਇਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਹੁਤ ਵੱਡੀ ਦੇਣ ਹੈ ਸਾਨੂੰ। ਇਹ ਅਕਾਲ ਤਖਤ ਸਾਹਿਬ ਜਿਹੜਾ ਉਹ ਮਹਾਨ ਹੈ, ਮਹਾਨ ਰਹਿਣਾ ਤੇ ਮਹਾਨ ਸੀ।
ਇਸ ਕਰਕੇ ਅਕਾਲ ਤਖ਼ਤ ਸਾਹਿਬ ਨੂੰ ਢਾਹ ਲਾਉਣ ਵਾਲੇ ਬੜੇ ਆਏ ਨੇ ਤੇ ਬੜੇ ਹੈ ਤੇ ਬੜੇ ਆਉਣਗੇ। ਜਿਨ੍ਹਾਂ ਨੇ ਵੀ ਅਕਾਲ ਤਖ਼ਤ ਸਾਹਿਬ ਦੇ ਨਾਲ ਟੱਕਰ ਲਈ ਹੈ, ਉਹ ਉਹਨਾਂ ਦਾ ਨਾਮੋ ਨਿਸ਼ਾਨ ਵਜੂਦ ਦੁਨੀਆ ਦੇ ਉੱਤੇ ਨਹੀਂ ਰਿਹਾ, ਉਹ ਖਤਮ ਹੋ ਗਏ ਨੇ। ਅੱਜ ਵੀ ਜਿਹੜੇ ਟੱਕਰ ਲੈ ਰਹੇ ਨੇ, ਉਹਨਾਂ ਦਾ ਨਾਮੋ ਨਿਸ਼ਾਨ ਵਜੂਦ ਨਹੀਂ ਰਹਿਣਾ, ਕਿਉਂਕਿ ਉਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਬਣਾਇਆ ਹੋਇਆ ਅਕਾਲ ਤਖਤ ਹੈ। ਉਹ ਅਕਾਲ ਦਾ ਤਖਤ ਹੈ, ਉਹ ਪਰਮੇਸ਼ਰ ਦਾ ਤਖਤ ਹੈ। ਇਸ ਕਰਕੇ ਉਹਦਾ ਸਨਮਾਨ ਸਾਰੀਆਂ ਸਿੱਖ ਸੰਗਤਾਂ ਬਹੁਤ ਪ੍ਰੇਮ ਸ਼ਰਧਾ ਨਾਲ ਕਰਦੀਆਂ ਕਰਦੀਆਂ ਸੀ ਤੇ ਕਰਦੀਆਂ ਰਹਿਣਗੀਆਂ। ਬੜੇ ਦੁਖੀ ਆਏ ਨੇ ਤੇ ਆਉਣਗੇ, ਇਸ ਕਰਕੇ ਉਹਨਾਂ ਦੀ ਪਰਵਾਹ ਨਹੀਂ ਕਰਨੀ, ਬਸ ਅਰਦਾਸ ਕਰਨੀ ਹੈ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਕਿਰਪਾ ਕਰਨ। ਜਿਵੇਂ ਚੜ੍ਹਦੀ ਕਲਾ ਵਿੱਚ ਪਹਿਲਾਂ ਵੀ ਅਕਾਲ ਤਖਤ ਸਾਹਿਬ, ਅਕਾਲ ਤਖਤ ਸਾਹਿਬ ਦੇ ਜਥੇਦਾਰ ਕੌਮ ਦੀ ਅਗਵਾਈ ਕਰਦੇ ਸੀ, ਬੇਡਰ ਹੋ ਕੇ, ਨਿਡਰ ਹੋ ਕੇ, ਬਿਨਾਂ ਕਿਸੇ ਭੈ ਤੋਂ ਫੈਸਲੇ ਕਰਦੇ ਸੀ। ਇਹ ਇਸੇ ਤਰ੍ਹਾਂ ਇਹ ਅਕਾਲ ਤਖਤ ਸਾਹਿਬ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੀ ਕੌਮ ਦੀ ਅਗਵਾਈ ਕਰਦੇ ਰਹਿਣ, ਗੁਰੂ ਸਾਹਿਬ ਕਿਰਪਾ ਕਰਨ। ਭੁੱਲਾਂ ਚੁੱਕਾਂ ਦੀ ਖਿਮਾ। ਆਪਾਂ ਸੰਖੇਪ ਰੂਪ ਦੇ ਵਿੱਚ ਇਹ ਆਪਣਾ ਇਤਿਹਾਸ ਤੇ ਆਪਾਂ ਵਿਚਾਰ ਸਾਂਝੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।